ਬਹੁਤ ਖੁਸ਼ੀ ਹੋਈ ਹੈ ਕਿਦਾਂ ਦੇਖੀਏ ਹੋਰ ਕਲਚਰਲ ਜਿਹੜਾ ਡਿਪਾਰਟਮੈਂਟ ਹੈਗਾ ਕਿਸ ਤਰੀਕੇ ਨਾਲ ਅੱਗੇ ਵਧੇਗਾ ਟੂਰਿਜ਼ਮ ਨੂੰ ਕਿਸ ਤਰੀਕੇ ਨਾਲ ਵਾਧਾ ਦਿੱਤਾ ਜਾਏਗਾ ਮੈਂ ਬਹੁਤ ਖੁਸ਼ਕਿਸਮਤ ਆ ਜਿੰਦਗੀ 'ਚ ਜਿਹੜਾ ਵੀ ਮੇਰਾ ਪੈਸ਼ਨ ਰਿਹਾ ਲਗਭਗ 1986 ਤੋਂ ਬਾਅਦ ਮੇਰਾ ਮੋਹ ਹਮੇਸ਼ਾ ਹੀ ਭਾਸ਼ਾ ਨਾਲ ਸੰਗੀਤ ਨਾਲ ਕਲਾ ਨਾਲ ਸੱਭਿਆਚਾਰ ਨਾਲ ਆਪਣੇ ਵਿਰਸੇ ਵਿਰਾਸਤ ਨਾਲ ਰਿਹਾ ਔਰ ਉਸ ਤੋਂ ਬਾਅਦ ਮੈਂ ਲਗਾਤਾਰ ਇਹ ਮੇਰੀ ਜ਼ਿੰਦਗੀ ਦਾ ਮਕਸਦ ਰਿਹਾ ਕਿ ਜਿਹੜਾ ਸਾਡਾ ਜੀਵਨ ਹੈ ਸੱਭਿਆਚਾਰ ਆ ਇਹ ਕਿਸੇ ਵੀ ਮਟੀਰੀਅਲਿਸਟਿਕ ਚੀਜ਼ ਨਾਲੋਂ ਜ਼ਿਆਦਾ ਜ਼ਰੂਰੀ ਆ ਮੈਂ ਇਹਨੂੰ ਇੱਕ ਤਰ੍ਹਾਂ ਨਾਲ ਜਿਵੇਂ ਕੰਪਿਊਟਰ ਚ ਇੱਕ ਸੌਫਟਵੇਅਰ ਹੁੰਦਾ ਮੈਂ ਐਵੇਂ ਸਮਝਦਾ ਕਿ ਮਨੁੱਖ ਦੇ ਦਿਮਾਗਾਂ ਦੇ ਅੰਦਰ ਜਿਹੜਾ ਜਿਹੜਾ ਵਿਚਾਰ ਆ ਉਹ ਵਿਚਾਰ ਦਰਅਸਲ ਸੱਭਿਆਚਾਰ ਆ ਤੇ ਉਹਦੀ ਉਹਦੇ ਲਈ ਕੰਮ ਕਰਨਾ ਅਹਿਮ ਜ਼ਰੂਰੀ ਹੈ ਚੰਗੇ ਸਮਾਜ ਦੀ ਸਿਰਜਣ ਦੇ ਲਈ ਚੰਗੇ ਪੰਜਾਬ ਦੀ ਸੇਜਣਾਂ ਦੇ ਲਈ ਚੰਗੀ ਪੰਜਾਬੀ ਦੀਵਾਲੀ ਭਾਵਨਾ ਲੈ ਕੇ ਸਾਡੇ ਸਾਰੇ ਪੰਜਾਬੀ ਪੈਦਾ ਹੋਣ ਵਿਚਰਨ ਸੋਇਸ ਲਿਹਾਜ਼ ਨਾਲ ਮੈਨੂੰ ਜਿਸ ਕੰਮ ਲਈ ਇੱਥੇ ਲਗਾਇਆ ਗਿਆ ਮੈਂ ਬਹੁਤ ਧੰਨਵਾਦੀ ਆ ਪਾਰਟੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜੀਵਾਲ ਜੀ ਮੈਂ ਬਹੁਤ ਨਿੱਜੀ ਤੌਰ ਤੇ ਉਹਨਾਂ ਦੀ ਜਿਹੜੀ ਵਰਕ ਸਟਾਈਲ ਆ ਜਿਹੜਾ ਉਹਨਾਂ ਦਾ ਸਮਾਜ ਪ੍ਰਤੀ ਰੂਹ ਅਨਦੀ ਸੋਚਿਆ ਉਹਦੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਆ ਔਰ ਧਨਵਾਨੀਆਂ ਉਹਨਾਂ ਦਾ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਇਸ ਮਹਿਕਮੇ ਸ਼ਾਮਲ ਕੀਤਾ ਉਸ ਤੋਂ ਬਾਅਦ ਸਾਰੀਆਂ ਮਹਾਨ ਸ਼ਖਸੀਅਤਾਂ ਖਾਸ ਤੌਰ ਤੇ ਅੱਜ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਆਏ ਨੇ ਸਪੀਕਰ ਸਰਦਾਰ ਕੁਲਤਾ ਸਿੰਘ ਸੰਧਵਾ ਜੀ ਆਏ ਨੇ ਔਰ ਸਾਡੇ ਟੂਰਿਜ਼ਮ ਮਿਨਿਸਟਰ ਸੋਨ ਸਾਹਿਬ ਆਈਸੀ ਔਰ ਸਾਡੇ ਮੁੰਡੀਆਂ ਸਾਹਿਬ ਸਨੀ ਆਲੂ ਵਾਲੀਆ ਜੀ ਬਾਕੀ ਚਿਮ ਹਰਪਾਲ ਚਿਮਾ ਜੀ ਪੰਜਾਬ ਦੇ ਫਾਈਨੈਂਸ ਮਿਨਿਸਟਰ ਰਾਜਵਿੰਦਰ ਥੜਾ ਜੀ ਆਤਮਪ੍ਰਕਾਸ਼ ਜੀ ਮੋਜੀ ਸਾਰੇ ਗਰਗਖ ਸਾਹਿਬ ਸਾਰੇ ਅਸੀਂ ਹਮ ਖਿਆਲ ਹੋ ਗਿਆ ਅਸੀਂ ਸਾਡਾ ਪੋਲਿਟਿਕ ਸਾਡਾ ਪੈਸ਼ਨ ਆ ਇਹ ਸਾਡਾ ਪ੍ਰੋਫੈਸ਼ਨ ਨਹੀਂ ਹੈ ਅਸੀਂ ਆਪਣੇ ਪੈਸ਼ਨ ਕਰਕੇ ਆਪਣੇ ਕੰਮਾਂ ਨੂੰ ਛੱਡ ਕੇ ਇਸੇ ਪਾਸੇ ਆਏ ਹਰ ਵਿਅਕਤੀ ਜੇ ਜਿਹੜਾ ਵੀ ਉਹਦਾ ਇੰਟਰਸਟ ਆ ਜੇ ਕਿਸੇ ਦਾ ਐਜੂਕੇਸ਼ਨ ਆ ਤਾ ਐਜੂਕੇਸ਼ਨ ਚਾ ਕਿਸੇ ਦਾ ਹੈਲਥ ਚਾ ਹੈਲਥ ਚਾ ਮੇਰਾ ਜੇ ਕਲਚਰ ਆ ਸਭਿਆਚਾਰ ਆ ਤਾਂ ਮੈਂ ਉਹਦੇ ਚਾ ਸੋ ਮੈਂ ਬਹੁਤ ਜ਼ਿਆਦਾ ਧਨਵਾਦੀ ਆ ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ ਬੱਚੇ ਜਿਹੜੇ ਅਸੀਂ ਇੱਕ ਪੁਲ ਆ ਮੈਂ ਸੋਚਦਾ ਕਿ ਮੈਂ ਇੱਕ ਪੁਲ ਆ ਆਪਣੇ ਬਜ਼ੁਰਗਾਂ ਤੇ ਆਪਣੀ ਪੀੜ੍ਹੀ ਦੇ ਬੱਚਿਆਂ ਦੇ ਵਿਚਕਾਰ ਮੇਰਾ ਫਰਜ਼ ਆ ਕਿ ਚੰਗਾ ਵਿਰਸਾ ਚੰਗੀ ਵਿਰਾਸਤ ਚੰਗਾ ਸਭਿਆਚਾਰ ਲਾਵਾਂ ਉਨੂੰ ਹੋਰ ਰਿਫਾਈਨ ਕਰਾਂ ਔਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਉਹ ਦੇ ਦਵਾਂ ਇਹ ਮੇਰਾ ਫਰਜ਼ ਮੰਦਾ ਬ੍ਰਿੰਗ ਅ ਮੀਡਲ ਜਨਰੇਸ਼ਨ ਬ੍ਰਿੰਗ ਅ ਬ੍ਰਿਜ ਜਨਰੇਸ਼ਨ ਤੇ ਪਰਮਾਤਮਾ ਇਹਨਾਂ ਸਾਰਿਆਂ ਵੱਡਿਆਂ ਭਰਾਵਾਂ ਭੈਣਾਂ ਦੀਆਂ ਸ਼ੁਭ ਕਾਮਨਾਵਾਂ ਦੇ ਨਾਲ ਮੈਨੂੰ ਤੁਹਾਡੀਆਂ ਖਾਸ ਤੌਰ ਤੇ ਤੁਸੀਂ ਵੀ ਹਮ ਖਿਆਲ ਲੋਕੋ ਮੀਡੀਆ ਵੀ ਜਿਹੜਾ ਆਰਟ ਇਹ ਵੀ ਇੱਕ ਤਰ੍ਹਾਂ ਦਾ ਆਰਟ ਆ ਇਹ ਕੋਈ ਬਹੁਤ ਜ਼ਿਆਦਾ ਮਟੀਰੀਅਲਿਸਟਿਕ ਜੌਬ ਨਹੀਂ ਹੈ ਇਹਨੂੰ ਵੀ ਮੈਂ ਕਲਾਚੀ ਕਹਿੰਦਾ ਸੋ ਤੁਹਾਡੇ ਸਾਰਿਆਂ ਦੇ ਸ਼ੁਭ ਕਾਮਨਾਵਾਂ ਦੇ ਨਾਲ ਪਰਮਾਤਮਾ ਉਹਨੂੰ ਸ਼ਕਤੀ ਦੇਵੇ ਕਿ ਮੈਂ ਇਸ ਸੀਟ ਨਾਲ ਇਨਸਾਫ ਕਰ ਸਕਾਂ ਇਮਾਨਦਾਰੀ ਲਗਨ ਤੇ ਮਿਹਨਤ ਨਾਲ ਇਸ ਪੰਜਾਬ ਤੇ ਪੰਜਾਬੀ ਦੀ ਸੇਵਾ ਕਰ ਸਕਾਂ ਬਹੁਤ ਚੰਗਾ ਚਲੋ ਬਹੁਤ